ਤਾਂ ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਜੀ ਹਾਂ, ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਜਿਸ ਤਰੀਕੇ ਦੇ ਨਾਲ ਇਹ ਭਿਆਨਕ ਐਕਸੀਡੈਂਟ ਹੋਇਆ ਹੈ। ਇੱਕ ਸਵਾਰੀ ਦੀ ਮੌਤ ਹੋ ਚੁੱਕੀ ਹੈ, ਜਦਕਿ 17 ਤੋਂ 18 ਸਵਾਰੀਆਂ ਦੱਸਿਆ ਜਾ ਰਿਹਾ ਹੈ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਚੰਬਾ ਤੋਂ ਪਠਾਨਕੋਟ ਇਹ ਆ ਰਹੀ ਸੀਗੀ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ। ਤੁਸੀਂ ਦੇਖ ਸਕਦੇ ਹੋ, ਹਿਮਾਚਲ ਟਰਾਂਸਪੋਰਟ ਦੀ ਇਹ ਬੱਸ ਦੱਸੀ ਜਾ ਰਹੀ ਹੈ ਜਿਹੜਾ ਕਿ ਪਲਟ ਚੁੱਕੀ ਹੈ। ਬੜਾ ਹੀ ਭਿਆਨਕ ਹਾਦਸਾ ਵਾਪਰਿਆ ਹੈ। ਤਸਵੀਰ ਦਿਖਾ ਰਹੇ ਹਾਂ ਤੁਹਾਡੇ ਨਾਲ। ਚੰਬਾ ਤੋਂ ਪਠਾਨਕੋਟ ਆ ਰਹੀ ਸੀ ਔਰ ਅਚਾਨਕ ਅਨਬੈਲੈਂਸਿੰਗ ਹੋਣ ਕਰਕੇ ਸਿੱਧੀ ਜਾ ਕੇ ਇੱਕ ਰੈਸਟੋਰੈਂਟ ਦੀ ਜਿਹੜੀ ਹੱਟ ਬਣੀ ਹੁੰਦੀ ਹੈ, ਉਹਦੇ ਨਾਲ ਜਾ ਕੇ ਵੱਜਦੀ ਹੈ ਤੇ ਉਸ ਤੋਂ ਬਾਅਦ ਇੱਕ ਗੱਡੀ ਤੁਸੀਂ ਦੇਖ ਸਕਦੇ ਹੋ ਲਾਗੇ ਖੜੀ ਹੋਈ, ਉਸ ਗੱਡੀ ਦੇ ਨਾਲ ਜਾ ਕੇ ਟਕਰਾਉਂਦੀ ਹੈ ਔਰ ਗੱਡੀ ਵੀ ਚਕਨਾਚੂਰ ਹੋ ਜਾਂਦੀ ਹੈ ਬੈਕ ਸਾਈਡ ਤੋਂ। ਔਰ ਬੱਸ ਦੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲਾਤ ਬਣ ਚੁੱਕੇ ਨੇ, ਬੱਸ ਨੇ ਵੀ ਪਲਟੀ ਖਾਧੀ ਹੈ। ਇੱਕ ਯਾਤਰੀ ਦੀ ਮੌਤ ਹੋ ਚੁੱਕੀ ਹੈ, ਜਦਕਿ 17 ਤੋਂ 18 ਸਵਾਰੀਆਂ ਜਿਹੜੀਆਂ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਿਲ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੇਰ ਰਾਤ ਇਹ ਹਾਦਸਾ ਵਾਪਰਿਆ ਹੈ। ਅਜੇ ਤੱਕ ਇਹੀ ਜਾਣਕਾਰੀ ਸਾਹਮਣੇ ਆਈ ਹੈ ਕਿ ਅਨਬੈਲੈਂਸਿੰਗ ਹੋਣ ਦੇ ਕਰਕੇ ਬੱਸ ਜਿਹੜੀ ਹੈ ਉਹ ਪਲਟੀਆਂ ਖਾ ਗਈ। ਹਾਲਾਂਕਿ ਰਫਤਾਰ ਤੇਜ਼ ਸੀ ਜਾਂ ਡਰਾਈਵਰ ਨੂੰ ਨੀਂਦ ਆ ਗਈ, ਅਜੇ ਤੱਕ ਇਹਦੀ ਪੁਸ਼ਟੀ ਨਹੀਂ ਹੋ ਪਾਈ ਕਿਉਂਕਿ ਜਾਂਚ ਚੱਲ ਰਹੀ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਇਹ ਰੈਸਟੋਰੈਂਟ ਤਾਜ ਵਿਊ ਰੈਸਟੋਰੈਂਟ ਜਿਹੜਾ ਬਣਿਆ ਹੋਇਆ, ਕਿਉਂਕਿ ਤੁਸੀਂ ਦੇਖੋ ਤਾਂ ਜ਼ਿਆਦਾਤਰ ਉਹ ਹਿਲੀ ਏਰੀਆ ਹੈ। ਚੰਬੇ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਆਉਂਦੇ ਹਾਂ ਤਾਂ ਹਿਲੀ ਏਰੀਆ ਹੋਣ ਦੇ ਕਰਕੇ ਉਧਰ ਡਰਾਈਵਿੰਗ ਕਰਨੀ ਬੜੀ ਖਤਰਨਾਕ ਹੋ ਜਾਂਦੀ ਹੈ, ਖਾਸ ਤੌਰ ਤੇ ਰਾਤ ਦੇ ਸਮੇਂ ਦੇ ਵਿੱਚ, ਕਿਉਂਕਿ ਮੋੜ ਘੋੜ ਬਹੁਤ ਨੇ ਰਸਤੇ ਦੇ ਵਿੱਚ। ਇੱਕ ਪਾਸੇ ਖੱਡ ਹੁੰਦੀ ਹੈ ਔਰ ਦੂਸਰੀ ਪਾਸੇ ਛੋਟਾ ਜਿਹਾ ਰੋਡ ਹੁੰਦਾ ਹੈ ਜਿਸ ਤੇ ਤੁਸੀਂ ਡਰਾਈਵਿੰਗ ਕਰਨੀ ਹੈ ਤਾਂ ਬੜੀ ਸੇਫਲੀ ਔਰ ਬੜੇ ਅਲਰਟ ਤਰੀਕੇ ਦੇ ਨਾਲ ਡਰਾਈਵਿੰਗ ਕਰਨੀ ਪੈਂਦੀ ਹੈ, ਖਾਸ ਤੌਰ ਤੇ ਜਦੋਂ ਚੰਬਾ ਤੋਂ ਪਠਾਨਕੋਟ ਤੁਸੀਂ ਆਉਂਦੇ ਹੋ। ਤਾਂ ਇਹ ਤਸਵੀਰ ਦੇਖੋ, ਜਦੋਂ ਬੱਸ ਆ ਰਹੀ ਸੀ ਔਰ ਅਚਾਨਕ ਅਨਬੈਲੈਂਸਿੰਗ ਹੋਣ ਕਰਕੇ ਇਹ ਭਿਆਨਕ ਹਾਦਸਾ ਵਾਪਰ ਗਿਆ। ਸਿੱਧੀ ਰੈਸਟੋਰੈਂਟ ਦੀ ਹੱਟ ਦੇ ਵਿੱਚ ਜਾ ਕੇ ਇਹ ਬੱਸ ਵੱਜਦੀ ਹੈ ਔਰ ਵੱਜਣ ਤੋਂ ਬਾਅਦ ਦੇ ਵਿੱਚ ਜਿਹੜੀ ਨਾਲ ਗੱਡੀ ਖੜੀ ਹੁੰਦੀ ਹੈ, ਉਹ ਗੱਡੀ ਦੇ ਨਾਲ ਵੀ ਇਸ ਦੀ ਟੱਕਰ ਹੋ ਜਾਂਦੀ ਹੈ ਔਰ ਬੱਸ ਜਿਹੜੀ ਉਹ ਪਲਟੀਆਂ ਖਾ ਜਾਂਦੀ ਹੈ। ਪਲਟੀਆਂ ਖਾਣ ਦੇ ਨਾਲ ਬੱਸ ਚਕਨਾਚੂਰ ਹੋ ਚੁੱਕੀ ਹੈ, ਜਿਸ ਦੇ ਵਿੱਚ ਇੱਕ ਸਵਾਰੀ ਦੀ ਮੌਤ ਹੋ ਚੁੱਕੀ ਹੈ, ਜਦਕਿ 17 ਤੋਂ 18 ਸਵਾਰੀਆਂ ਜਿਹੜੀਆਂ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਇਹ ਅਲਟੋ ਗੱਡੀ ਜਿਹੜੀ ਖੜੀ ਹੋਈ ਸੀ ਰੈਸਟੋਰੈਂਟ ਹੱਟ ਦੇ ਬਿਲਕੁਲ ਨਾਲ, ਉਹਦਾ ਦੇਖੋ ਕੀ ਹਾਲ ਬਣ ਚੁੱਕਿਆ ਹੈ। ਖੜੀ ਖਲੋਤੀ ਦਾ ਕਿਵੇਂ ਚਕਨਾਚੂਰ ਹੋ ਚੁੱਕਿਆ ਹੈ ਬੈਕ ਸਾਈਡ। ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਤੇਜ਼ ਤੇ ਕਿੰਨਾ ਭਿਆਨਕ ਐਕਸੀਡੈਂਟ ਹੋਇਆ ਹੈ ਕਿ ਖੜੀ ਗੱਡੀ ਜਿਹੜੀ ਉਹ ਸਾਰੀ ਦੀ ਸਾਰੀ ਚਕਨਾਚੂਰ ਹੋ ਚੁੱਕੀ ਹੈ। ਔਰ ਹੱਟ ਦੀ ਅਸੀਂ ਗੱਲ ਕਰੀਏ, ਜਿਹੜੀ ਰੈਸਟੋਰੈਂਟ ਦੀ ਹੱਟ ਬਣੀ ਹੋਈ ਸੀ, ਉਹ ਵੀ ਚਕਨਾਚੂਰ ਹੋ ਚੁੱਕੀ ਹੈ ਤੇ ਭਗਦੜ ਮਚ ਜਾਂਦੀ ਹੈ ਸਵਾਰੀਆਂ ਦੇ ਵਿੱਚ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਕਿ 20 ਦੇ ਕਰੀਬ ਸਵਾਰੀਆਂ ਸੀਗੀਆਂ ਕੁੱਲ ਕੰਡਕਟਰ ਤੇ ਡਰਾਈਵਰ ਨੂੰ ਮਿਲਾ ਕੇ, ਤਾਂ ਇੱਕ ਸਵਾਰੀ ਦੀ ਮੌਤ ਹੋ ਚੁੱਕੀ ਹੈ ਔਰ 17 ਤੋਂ 18 ਸਵਾਰੀਆਂ ਜ਼ਖਮੀ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।